ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ babbumaan ਦੀ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਵੀਡੀਓ ਸੁਣਾਉਣੀ ਹੈ, ਬਾਅਦ ਵਿੱਚ ਆਪਾਂ ਗੱਲਬਾਤ ਕਰਦੇ ਹਾਂ।
ਵਿੱਚ ਜਮਾਂ ਹੀ ਨਿਕੰਮੀਆਂ। ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਆਸ਼ਿਕਾਂ ਦੀ ਨਿਗਾਹ ਵਿੱਚ ਜਮਾਂ ਹੀ ਨਿਕੰਮੀਆਂ।
ਹੁਣ ਇਹ ਜਿਹੜੀ ਮੈਂ ਤੁਹਾਨੂੰ ਇਹ ਵੀਡੀਓ ਸੁਣਾਈ ਹੈ, ਇੰਸਟਾਗ੍ਰਾਮ 'ਤੇ ਹੈਗੀ ਹੈ, babbumaan ਦੀ ਹੈ। ਇਹਦੇ ਵਿੱਚ ਕੀ ਕਹਿ ਰਿਹਾ ਹੈ? ਕਹਿੰਦਾ ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਬੀਆਂ, ਆਸ਼ਕਾਂ ਦੀ ਨਿਗਾਹ ਵਿੱਚ ਜਮਾਂ ਹੀ ਨਿਕੰਮੀਆਂ। ਮੈਂ ਜਦੋਂ ਵੀ ਕਿਤੇ ਔਰਤ ਦੀ ਗੱਲ ਕੀਤੀ ਹੈ ਨਾ, ਉਦੋਂ ਮੈਨੂੰ ਕੋਈ ਮਤਲਬ ਨਹੀਂ ਹੁੰਦਾ ਵੀ ਉਹ ਕਿਹੜੀ ਜਾਤੀ ਹੈ, ਕੋਈ ਮਤਲਬ ਨਹੀਂ ਹੁੰਦਾ। ਮੇਰੇ ਮਨ ਅੰਦਰ ਜਿੰਨਾ ਔਰਤ ਦਾ ਸਤਿਕਾਰ ਹੈ, ਮੈਂ ਕਹਿੰਦਾ ਮੈਨੂੰ ਇੱਦਾਂ ਲੱਗਦਾ ਸ਼ਾਇਦ ਕਿਸੇ ਦੇ ਮਨ ਵਿੱਚ ਹੋਵੇ, ਕਿਉਂਕਿ ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮੈਂ ਉਸ ਸਿਧਾਂਤ ਦੀ ਪਾਲਣਾ ਕਰਦਾ। ਹੁਣ ਜਾਤੀ ਤੌਰ 'ਤੇ babbumaan ਵੀ ਜੱਟ ਹੈ ਅਤੇ ਗਾਹਾਂ ਜੱਟਾਂ ਦੀਆਂ ਕੁੜੀਆਂ ਦੀ ਗੱਲ ਕਰ ਰਿਹਾ। ਜੱਟੀਆਂ ਪੰਜਾਬ ਦੀਆਂ ਉੱਚੀਆਂ ਅਤੇ ਲੰਬੀਆਂ, ਆਸ਼ਕਾਂ ਦੀ ਨਿਗਾਹ ਵਿੱਚ ਬਹੁਤ ਹੀ ਨਿਕੰਮੀਆਂ। ਇਹੀ ਚੀਜ਼ ਹੈ ਨਾ। ਸਵਾਲ ਇਹ ਹੈ, ਜਿਹੜੀਆਂ ਜੱਟ ਘਰਾਣੇ ਵਿੱਚ, ਜੱਟ ਪਰਿਵਾਰਾਂ ਵਿੱਚ ਕੋਈ ਬੇਟੀਆਂ ਪੈਦਾ ਹੋਈਆਂ ਨੇ, ਉਹ ਬਜ਼ੁਰਗ ਔਰਤਾਂ ਵੀ ਨੇ ਅਤੇ ਨੌਜਵਾਨ ਵੀ ਨੇ, ਬੱਚੀਆਂ ਵੀ ਨੇ। ਮੰਨ ਲੈਂਦੇ ਹਾਂ ਆਪਾਂ ਵੀ 100 'ਚੋਂ 2-4 ਔਰਤਾਂ ਗਲਤ ਹੋ ਸਕਦੀਆਂ ਨੇ, ਜਿਵੇਂ ਆਸ਼ਕੀ ਦੀ ਗੱਲ ਕਰਦਾ। ਕੀ ਸਾਰੀਆਂ ਔਰਤਾਂ ਜਿਹੜੀਆਂ ਨੇ ਉਹ ਆਸ਼ਕੀ ਕਰਦੀਆਂ ਨੇ, ਜਾਂ ਜਿਹੜੇ ਆਸ਼ਕ ਆਸ਼ਕੀਆਂ ਕਰਦੇ ਨੇ ਉਹਨਾਂ ਦੀ ਨਜ਼ਰ ਵਿੱਚ ਰਹਿੰਦੀਆਂ ਨੇ? ਇਹ ਇੱਕ ਗਾਣਾ ਹੈ ਇਹਦਾ। ਜਿਹੜੇ ਬੰਦੇ ਨਾ ਉਸਤਾਦ ਉਸਤਾਦ ਕਰਦੇ ਹੁੰਦੇ ਆ ਇਹਨੂੰ, ਤੁਸੀਂ ਇੰਨਾ ਕੁ ਤਾਂ ਅੰਦਾਜ਼ਾ ਲਾਓ ਵੀ ਜਿਹੜਾ ਆਪਣੀ ਬਰਾਦਰੀ ਦੀ ਪ੍ਰਤੀ ਇਹ ਸੋਚ ਰੱਖਦਾ ਹੈ ਅਤੇ ਉਹਦੀ ਨਜ਼ਰ ਵਿੱਚ ਹੋਰ ਬਰਾਦਰੀ ਦੀਆਂ ਔਰਤਾਂ ਦੀ ਕੀ ਕਦਰ ਕੀਮਤ ਹੋਣੀ ਹੈ, ਇਹ ਤਾਂ ਤੁਸੀਂ ਸੋਚ ਹੀ ਸਕਦੇ ਹੋ। ਹੁਣ ਬਹੁਤੇ ਲੋਕ ਮੈਨੂੰ ਕਹਿੰਦੇ ਹੋਣਗੇ ਤੂੰ ਠੇਕੇਦਾਰ ਹੈ, ਅਸੀਂ ਕੀ ਲੈਣਾ। ਮੈਂ ਕਦੇ ਠੇਕੇਦਾਰ ਹੋ ਕੇ ਗੱਲ ਕੀਤੀ ਨਹੀਂ ਕਦੇ। ਮੈਂ ਤਾਂ ਜਿਹੜਾ ਬੰਦਾ ਘਟੀਆ ਕਰਤੂਤ ਕਰਦਾ, ਇਹੋ ਜਿਹੀ ਸ਼ਬਦਾਵਲੀ ਵਰਤਦਾ, ਮੈਂ ਤਾਂ ਉਹਦੀ ਗੱਲ ਕਰਦਾ ਹੁੰਦਾ। ਹੁਣ ਤੁਹਾਨੂੰ ਜਿਹੜੀ ਮੈਂ ਵੀਡੀਓ ਸੁਣਾਈ ਹੈ, ਇਹ ਵਾਰ-ਵਾਰ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਕਿਉਂਕਿ ਮੇਰੇ ਕੋਲ ਫੋਨ ਦੇ ਵਿੱਚ ਇਹੋ ਜਿਹੇ ਮੈਸੇਜ ਲੋਕਾਂ ਦੇ ਆਉਂਦੇ ਆ, ਜਿਹੜੇ ਲੋਕ ਸ਼ਰੇਆਮ ਇਹ ਕਹਿੰਦੇ ਆ ਕਿ ਇਹੋ ਜਿਹੇ ਜਿਹੜੇ ਸਿੰਗਰ ਨੇ, ਜਿਹੜੇ ਸੱਭਿਆਚਾਰ ਦੇ ਨਾਂ 'ਤੇ, ਪੰਜਾਬੀ ਮਾਂ ਬੋਲੀ ਦੇ ਨਾਂ 'ਤੇ ਲੋਕਾਂ ਨੂੰ ਗਲਤ ਰਸਤੇ ਪਾਉਂਦੇ ਨੇ, ਸੱਭਿਆਚਾਰ ਨੂੰ ਵਿਗਾੜਦੇ ਨੇ, ਅਤੇ ਇਹਨੂੰ ਨੱਥ ਪਾਈ ਜਾਵੇ। ਮੇਰਾ ਕੋਈ ਬੱਬੂ ਮਾਨ ਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ। ਤੁਹਾਨੂੰ ਪਤਾ ਵੀ ਜਿਹੜਾ ਵੀ ਕਲਾਕਾਰ ਇਹੋ ਜਿਹੀ ਕਰਤੂਤ ਕਰਦਾ, ਉਹ ਕੋਈ ਵੀ ਹੋਵੇ, ਮੈਂ ਉਹਦੀ ਗੱਲ ਹਮੇਸ਼ਾ ਕੀਤੀ ਹੈ। ਜੇ ਕੋਈ ਚੰਗਾ ਗਾਣਾ ਆਊਗਾ, ਮੈਂ ਬਹੁਤ ਗਾਣਿਆਂ 'ਤੇ ਵੀਡੀਓ ਬਣਾਈਆਂ ਨੇ, ਜੇ ਕੋਈ ਚੰਗਾ ਗਾਣਾ ਆਉਂਦਾ ਉਹਦੀ ਸ਼ਲਾਘਾ ਕਰਦੇ ਹਾਂ ਆਪਾਂ। ਜੇ ਕੋਈ ਨੌਜਵਾਨੀ ਨੂੰ ਭੜਕਾਉਣ ਦੀ ਗੱਲ ਕਰਦਾ, ਅਸਲੇ ਪ੍ਰਮੋਟ ਕਰਦਾ, ਨਸ਼ੇ ਪ੍ਰਮੋਟ ਕਰਦਾ, ਉਹਦੀ ਮੈਂ ਮਿੱਟੀ ਵੀ ਚੰਗੀ ਤਰ੍ਹਾਂ ਪੱਟੀ ਹੈ ਲੋਕਾਂ ਦੇ ਸਾਹਮਣੇ। ਹੁਣ ਹਾਲਾਂਕਿ ਗਾਣਾ ਇਹ ਪੁਰਾਣਾ ਹੈ, ਪਰ ਕਈਆਂ ਲੋਕਾਂ ਨੇ ਅੱਜ ਇਹ ਵੀਡੀਓ ਮੈਨੂੰ ਭੇਜੀ ਹੈ, ਕਹਿੰਦੇ ਗੱਲ ਕਰਿਓ ਮਾੜੀ ਜਿਹੀ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਬੰਦਾ ਰਾਹ ਵਿੱਚ ਕੰਡੇ ਖਿਲਾਰ ਕੇ ਕਹਿੰਦਾ ਹੋਵੇ ਕੰਡੇ ਚੁਗ ਲਓ, ਉਹਦੀ ਕਿੰਨੀ ਕੁ ਸਿਆਣਪ ਹੈ, ਕਿੰਨੀ ਕੁ ਅਕਲ ਹੈ ਉਹਦੇ ਕੋਲੇ। ਇਹ ਕੰਡੇ ਕਿਹਦੇ ਖਿਲਾਰੇ ਨੇ? ਇਹਨਾਂ ਦੇ ਖਿਲਾਰੇ ਆ। ਅਤੇ ਅੱਜ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਮੈਨੂੰ ਇਹ ਨਹੀਂ ਮਤਲਬ ਹੈਗਾ ਕਿ ਬੱਬੂ ਮਾਨ ਸਟਾਰ ਹੈ, ਬੱਬੂ ਮਾਨ ਲੋਕਾਂ ਦਾ ਉਸਤਾਦ ਹੈ। ਜਿਵੇਂ ਆ ਭੇਡਾਂ ਕਹਿੰਦੀਆਂ ਹੁੰਦੀਆਂ, ਉਸਤਾਦ ਦੀ ਗੱਲ ਵੱਡੀ ਹੈ, ਕਿਆ ਬਾਤਾਂ ਨੇ ਉਸਤਾਦ, ਸਾਡਾ ਭਾਈ ਹੈ, ਕਹਿੰਦੇ ਹੁੰਦੇ ਆ ਨਾ। ਅਤੇ ਉਹਨਾਂ ਲੋਕਾਂ ਨੂੰ ਆਹ ਜਿਹੜੀ ਵੀਡੀਓ ਹੈ ਨਾ, ਜੇ ਕਿਸੇ ਨੂੰ ਨਾ ਲੱਭੇ ਤਾਂ ਮੈਥੋਂ ਪੁੱਛ ਲਿਓ, ਮੈਂ ਭੇਜ ਦੂੰਗਾ। ਮੇਰਾ ਨੰਬਰ ਤੁਹਾਨੂੰ ਪਤਾ ਹੀ ਹੈ, 9556255202। ਜੇ ਲੱਭ ਗਈ ਤਾਂ ਆਪਣੇ ਪਰਿਵਾਰ ਵਿੱਚ ਘਰੇ ਬੈਠ ਕੇ ਨਾ ਇਹ ਸੁਣ ਲਿਓ, ਕੋਲੇ ਮਾਂ ਵੀ ਬੈਠੀ ਹੋਵੇ, ਕੋਲੇ ਭੈਣ ਵੀ ਬੈਠੀ ਹੋਵੇ, ਕੋਲੇ ਤੁਹਾਡੇ ਘਰ ਵਾਲੀ ਬੈਠੀ ਹੋਵੇ, ਤੁਹਾਡੀ ਬੱਚੀ ਬੈਠੀ ਹੋਵੇ, ਉਹ ਬੈਠ ਕੇ ਸੁਣਿਓ ਵੀ ਆਹ ਜਿਹੜੇ ਬੋਲ ਨੇ ਬੱਬੂ ਮਾਨ ਦੇ ਨੇ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਬੀਆਂ, ਆਸ਼ਕਾਂ ਦੀ ਨਜ਼ਰ ਵਿੱਚ ਜਾਂ ਨਿਗਾਹ ਵਿੱਚ ਜਮਾਂ ਹੀ ਨਿਕੰਮੀਆਂ। ਇਹ ਸ਼ਬਦ ਬੱਬੂ ਮਾਨ ਨੇ ਵਰਤੇ ਹੋਏ ਨੇ, ਸੁਣ ਕੇ ਦੇਖ ਲਓ ਇਹਨੂੰ। ਮੈਂ ਫੇਰ ਇੱਥੇ ਬੇਨਤੀ ਕਰ ਦਿੰਦਾ, ਜਿੰਨੀਆਂ ਵੀ ਪੰਜਾਬ ਦੀਆਂ ਔਰਤਾਂ ਨੇ, ਮੇਰੇ ਆਪਣੇ ਕੋਈ ਸਿਸਟਰ ਹੈ ਨਹੀਂ, ਠੀਕ ਹੈ, ਅਤੇ ਮੇਰੀਆਂ ਭੈਣਾਂ ਵੀ ਨੇ ਅਤੇ ਮੇਰੀਆਂ ਮਾਤਾਵਾਂ ਵੀ ਨੇ। ਮੇਰੀ ਮਾਤਾ ਵੀ ਹੈ ਨਹੀਂ ਚੜ੍ਹਾਈ ਕਰਕੇ, ਮੇਰੀ ਬੇਟੀ ਹੈਗੀ ਹੈ, ਜੇ ਹੋਰ ਬੇਟੀਆਂ ਨੇ ਉਹ ਵੀ ਮੇਰੀਆਂ ਬੇਟੀਆਂ ਨੇ, ਮੈਂ ਮੰਨਦਾ ਇਸ ਚੀਜ਼ ਨੂੰ। ਪਰ ਕੀ ਇਹੋ ਜਿਹਾ ਗੰਦ ਅਸੀਂ ਆਪਣੀਆਂ ਬੱਚੀਆਂ ਨੂੰ, ਆਪਣੀਆਂ ਔਰਤਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਵਾਂ ਨੂੰ ਸੁਣਾਈਏ? ਇਹ ਸੱਭਿਆਚਾਰ ਹੈ ਸਾਡਾ, ਇਹ ਬੱਬੂ ਮਾਨ ਦੀ ਕਰਤੂਤ ਹੈ। ਸੁਣ ਲਿਓ ਧਿਆਨ ਦੇ ਨਾਲ, ਅਤੇ ਜੇ ਕਿਸੇ ਨੇ ਵੀਡੀਓ ਚਾਹੀਦੀ ਹੋਈ ਤਾਂ ਮੈਂ ਭੇਜ ਦੂੰਗਾ, ਮੇਰਾ ਨੰਬਰ ਤੁਹਾਨੂੰ ਮੈਂ ਨੋਟ ਕਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।